ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ punjabi story mail ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਇੱਕ ਨਵੀਂ ਕਹਾਣੀ ਦੇ ਨਾਲ ਹਾਜ਼ਰ ਹਾਂ ਜੀ, ਜੋ ਕਿ ਬੇਅੰਤ ਬਰੀਵਾਲਾ ਦੁਆਰਾ ਲਿਖੀ ਗਈ ਆ। ਕਹਾਣੀ ਦਾ ਨਾਮ ਬੁਝੀ ਅੱਗ ਦੀਆਂ ਲਾਟਾਂ। ਆਓ ਸ਼ੁਰੂ ਕਰਦੇ ਹਾਂ। ਦਸੰਬਰ ਮਹੀਨਾ, ਧਰਤੀ ਦੇ ਸਵਰਗ ਕਸ਼ਮੀਰ ਦੇ ਜ਼ਿਲ੍ਹੇ ਬਾਰਾਮੂਲਾ ਦੇ ਪਿੰਡ ਸਪੋਰ ਦੀ ਸਵੇਰ ਦਾ ਠੰਡਾ ਠਾਰ ਦਿਨ। ਬਰਫ਼ ਨਾਲ ਲੱਦੀਆਂ ਉੱਪਰਲੀਆਂ ਚੋਟੀਆਂ ਤੇ ਸੜਕਾਂ ਤੇ ਪਈ ਹੋਈ ਰੂੰ ਵਰਗੀ ਬਰਫ਼, ਜਿਹਲਮ ਦਰਿਆ 'ਚ ਆਉਂਦੀ ਹੱਡਾਂ ਨੂੰ ਚੀਰਦੀ ਠੰਡੀ ਠਾਰ ਸ਼ੀਤ ਹਵਾ। ਕਰਨਵੀਰ ਨੇ ਇੱਕ ਲੱਕੜ ਦੇ ਕਮਰੇ 'ਚ ਬਲਦੀ ਅੰਗੀਠੀ ਕੋਲ ਬੈਠ ਕੇ ਕੰਬਦੇ ਹੱਥਾਂ ਨਾਲ ਬੈਗ ਖੋਲ੍ਹਿਆ। ਇੱਕ ਸਵੈਟਰ ਤੇ ਇੱਕ ਵਾਟਰਪ੍ਰੂਫ ਲੌਂਗ ਕੋਟ ਉਹਨੇ ਬਾਹਰ ਕੱਢ ਲਿਆ ਤੇ ਬੈਗ ਦੀ ਉਸੇ ਤਰ੍ਹਾਂ ਜਿੱਪ ਬੰਦ ਕਰਕੇ ਜਿੰਦਰੇ ਮਾਰ ਦਿੱਤੀ। ਇੱਥੇ ਉਹ ਇੱਕ ਸੇਬਾਂ ਦੇ ਬਾਗ 'ਚ ਮੈਨੇਜਰ ਸੀ। ਪਿਛਲੇ ਤਿੰਨ ਸਾਲ ਤੋਂ ਕੰਮ ਕਰ ਰਿਹਾ ਸੀ। ਉਹ ਜੁਲਾਈ 'ਚ ਕਸ਼ਮੀਰ ਆਇਆ ਸੀ। ਅੱਜ ਛੇ ਮਹੀਨੇ ਬਾਅਦ ਵਾਪਸ ਜਾ ਰਿਹਾ ਸੀ, ਕਿਉਂਕਿ ਸੇਬ ਦਾ ਸੀਜ਼ਨ ਅਗਸਤ ਤੋਂ ਅਕਤੂਬਰ ਤੱਕ ਹੁੰਦਾ। ਉਹਨੇ ਨਵੰਬਰ ਦੇ ਆਖਿਰ ਤੱਕ ਸਾਰਾ ਹਿਸਾਬ ਕਿਤਾਬ, ਜਿਵੇਂ ਕਾਮਿਆਂ ਦੀਆਂ ਹੁਣ ਤੱਕ ਦੀਆਂ ਸੈਲਰੀਆਂ ਸਲਿੱਪਾਂ, ਟਰਾਂਸਪੋਰਟ ਦੇ ਖਰਚ ਦੀ ਫਾਈਲ, ਸਭ ਕੁਝ ਮਾਲਕ ਦੇ ਹਵਾਲੇ ਕਰ ਦਿੱਤਾ ਸੀ। ਜਿੰਨਾ ਚਿਰ ਕਰਨਵੀਰ ਉੱਥੇ ਹੁੰਦਾ, ਮਾਲਕ ਨੂੰ ਕਿਸੇ ਕਿਸਮ ਦਾ ਫਿਕਰ ਨਹੀਂ ਸੀ ਹੁੰਦਾ। ਪੂਰੇ ਪੰਜਾਹ ਕਰੋੜ ਦੇ ਫਾਰਮ ਦਾ ਮਾਲਕ ਰੋਹਨ ਬਜਾਜ ਉਹਨੂੰ ਆਪਣੇ ਸਕੇ ਭਰਾ ਵਾਂਗ ਮੰਨਦਾ ਸੀ। ਕਰਨਵੀਰ ਦੀ ਕਾਗਜ਼ੀ ਕਾਰਵਾਈ ਖਤਮ ਹੋਣ ਤੱਕ ਦਸੰਬਰ ਦਾ ਮਹੀਨਾ ਸ਼ੁਰੂ ਹੋ ਚੁੱਕਾ ਸੀ। ਹਰ ਸਾਲ ਉਹ ਜੁਲਾਈ ਤੋਂ ਦਸੰਬਰ ਤੱਕ ਦੁਨੀਆ ਦੇ ਦੂਜੇ ਨੰਬਰ ਦੀ ਸਭ ਤੋਂ ਵੱਡੀ ਸੇਬਾਂ ਦੀ ਮੰਡੀ ਸਪੋਰ ਹੁੰਦਾ ਸੀ। ਅੱਜ ਉਹ ਵਾਪਸ ਘਰ ਜਾ ਰਿਹਾ ਸੀ। ਉਹਨੇ ਸ਼ੀਸ਼ੇ ਅੱਗੇ ਖੜ੍ਹ ਸਵੈਟਰ ਤੇ ਉੱਪਰ ਦੀ ਲੌਂਗ ਕੋਟ ਪਾ ਕੇ ਲੜ ਚਿਣ ਕੇ ਕਾਲੇ ਰੰਗ ਦੀ ਪੱਗ ਬੰਨ੍ਹੀ। ਇਹ ਸਵੈਟਰ ਭਾਵੇਂ ਪੰਦਰਾਂ ਸਾਲ ਪੁਰਾਣਾ ਸੀ, ਪਰ ਉਹਨੂੰ ਇਸ ਨਾਲ ਬਹੁਤ ਮੋਹ ਸੀ। ਕਿਸੇ ਦੇ ਹੱਥੀਂ ਬੁਣ ਕੇ ਦਿੱਤੀ ਨਿਸ਼ਾਨੀ ਜੋ ਸੀ। ਉਹ ਪੱਗ ਦੇ ਪੇਚਾਂ 'ਚ ਬਾਜ ਫੇਰਦਾ ਗੁੰਗੁਣਾਉਣ ਲੱਗ ਪਿਆ। ਮੈਂ ਅੱਜ ਵੀ ਪਾ ਲੈਨਾ ਤੇਰੇ ਹੱਥ ਦਾ ਸਵੈਟਰ ਬੁਣਿਆ, ਮੇਰੇ ਦਿਲ ਤੋਂ ਮਿਟ ਨਹੀਂ ਸਕਦਾ ਨਾਂ ਤੇਰਾ ਡੂੰਘਾ ਖੁਣਿਆ। ਬਾਹਰ ਹਲਕੀ ਹਲਕੀ ਬਰਫ਼ਬਾਰੀ ਹੋ ਰਹੀ ਸੀ। ਜਾਣ ਤੋਂ ਪਹਿਲਾਂ ਉਹ ਇੱਕ ਵਾਰ ਰੋਹਨ ਬਜਾਜ ਨੂੰ ਮਿਲਣ ਗਿਆ। ਚੰਗਾ ਬਾਈ ਜੀ, ਮੈਂ ਚੱਲਦਾ, ਦੋ ਦਿਨ ਤਾਂ ਰਾਹ 'ਚ ਹੀ ਲੰਘ ਜਾਣੇ ਆ, ਕਰਨਵੀਰ ਨੇ ਹੱਥ ਜੋੜਦੇ ਕਿਹਾ। ਰੋਹਨ ਹੱਥ 'ਚ ਫੜੀ ਓਲਡ ਮੌਂਕ ਰਮ ਦਾ ਪੈਗ ਅੰਦਰ ਸੁੱਟਦਾ ਤੇ ਹੱਥਾਂ ਦਾ ਓਹਲਾ ਕਰਕੇ ਸਿਗਰਟ ਜਲਾਉਂਦਾ ਬੋਲਿਆ, ਠੀਕ ਆ ਕਰਨਵੀਰ, ਪਰ ਜੂਨ ਤੱਕ ਆ ਜਾਵੀਂ ਵਾਪਸ। ਇਸ ਵਾਰ ਲੱਗਦਾ ਕੰਮ ਜ਼ਿਆਦਾ ਹੋਵੇਗਾ।
ਰੋਹਨ ਜੰਮੂ ਦਾ ਹੋਣ ਕਰਕੇ ਉਹ ਪੰਜਾਬੀ ਬੋਲ ਲੈਂਦਾ ਸੀ। ਜਦ ਕਰਨਵੀਰ ਤੁਰਨ ਲੱਗਾ, ਰੋਹਨ ਨੇ ਪਿੱਛੋਂ ਆਵਾਜ਼ ਦੇ ਕੇ ਰੋਕਦੇ ਕਿਹਾ, ਹਾਂ ਸੱਚ ਕਰਨਵੀਰ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ ਤਾਂ ਫੋਨ ਕਰ ਦੇਵੀਂ, ਪੈਸੇ ਧੇਲੇ ਦੀ ਅਕਾਊਂਟ 'ਚ ਭੇਜ ਦੇਵਾਂਗਾ, ਸੰਗੀ ਨਾ ਕਿਸੇ ਗੱਲੋਂ। ਜੀ ਬਾਈ ਜੀ, ਠੀਕ ਆ, ਕਰਨਵੀਰ ਸੰਗਦਾ ਸੰਗਦਾ ਬੋਲਿਆ। ਉਂਝ ਉਮਰ 'ਚ ਦੋਨੋਂ ਹਾਣੋ ਹਾਣੀ ਸਨ। ਕਰਨਵੀਰ ਬਾਹਰ ਨਿਕਲ ਆਇਆ। ਬਾਹਰ ਬਰਫ਼ਬਾਰੀ ਕਾਫੀ ਤੇਜ਼ ਹੋ ਗਈ ਸੀ। ਕਰਨਵੀਰ ਨੇ ਕੋਟ ਦੇ ਗਲਮੇ ਤੇ ਲਮਕਦਾ ਟੋਪ ਸਿਰ ਤੇ ਕਰ ਲਿਆ ਤਾਂ ਕਿ ਪੱਗ ਨਾ ਭਿੱਜ ਜਾਵੇ। ਬਾਜ਼ਾਰ 'ਚ ਬਹੁਤੀ ਭੀੜ ਨਹੀਂ ਸੀ। ਕਰਨਵੀਰ ਨੇ ਬਾਜ਼ਾਰ 'ਚ ਇੱਕ ਤਾਂਗਾ ਖੜਾ ਦੇਖਿਆ ਤੇ ਜਾ ਕੇ ਬੈਠ ਗਿਆ। ਤਾਂਗਾ ਉਸ ਨੂੰ ਵੱਡੀ ਸੜਕ ਤੱਕ ਛੱਡ ਗਿਆ। ਖੂਬਸੂਰਤ ਸੜਕ, ਖੂਬਸੂਰਤ ਮੌਸਮ, ਖੂਬਸੂਰਤ ਸਫ਼ਰ ਤੇ ਉਸ ਤੋਂ ਖੂਬਸੂਰਤ ਘਰ ਜਾਣ ਦਾ ਚਾਅ। ਹੁਣ ਉਹਨੇ ਇੱਥੋਂ ਬੱਸ ਫੜ ਕੇ ਜਾਣਾ ਸੀ ਸ਼੍ਰੀਨਗਰ ਤੇ ਉੱਥੇ ਬੱਸ ਤੇ ਜੰਮੂ ਤੇ ਅੱਗੇ ਪੰਜਾਬ। ਬੱਸ ਆਉਣ ਤੇ ਉਹ ਬੱਸ ਵਿੱਚ ਸਵਾਰ ਹੋ ਗਿਆ। ਬੱਸ ਦੇ ਭੱਜਣ ਨਾਲ ਸੜਕ ਦੇ ਆਸੇ-ਪਾਸੇ ਵੱਡੇ-ਵੱਡੇ ਚੀਲ ਦੇ ਦਰਖਤ ਪਿੱਛੇ ਨੂੰ ਰਹੇ ਸਨ, ਜਿਨ੍ਹਾਂ ਬਰਫ਼ ਜੰਮੀ ਹੋਈ ਸੀ। ਜਦੋਂ ਬੱਸ ਨੇ ਚਾਨਾ ਖਾਨ ਪੁਲ ਤੋਂ ਜੇਹਲਮ ਦਰਿਆ ਪਾਰ ਕੀਤਾ ਤਾਂ ਕਰਨਵੀਰ ਦੀਆਂ ਅੱਖਾਂ ਭਰ ਆਈਆਂ। ਕੋਈ ਵਿਰਲਾ ਵੀ ਪੰਜਾਬੀ ਹੋਊ ਜਿਸ ਦੀ ਜੇਹਲਮ ਤੇ ਚਨਾਬ ਦੇਖ ਅੱਖ ਨਾ ਭਿੱਜਦੀ ਹੋਊ। ਪੰਜਾਂ ਦਰਿਆਵਾਂ ਦੀ ਧਰਤੀ ਤੇ ਅੱਜ ਸਾਡੇ ਕੋਲ ਸਿਰਫ ਸਤਲੁਜ ਤੇ ਬਿਆਸ ਦਰਿਆ ਹੀ ਰਹਿ ਗਏ। ਮਾੜਾ ਮੋਟਾ ਰਾਵੀ ਵੀ ਪੰਜਾਬ 'ਚ ਵਗ ਜਾਂਦਾ, ਪਰ ਚਨਾਬ ਤੇ ਜੇਹਲਮ ਦਾ ਇੱਕ ਨਿੱਕਾ ਜਿਹਾ ਕਤਰਾ ਵੀ ਪੰਜਾਬ ਵਿੱਚ ਦੀ ਨਹੀਂ ਲੰਘਦਾ। ਕਸ਼ਮੀਰ ਤੋਂ ਸਿੱਧਾ ਪਾਕਿਸਤਾਨ ਪੰਜਾਬ 'ਚ ਦਾਖਲ ਹੋ ਜਾਂਦੇ ਆ ਦੋਨੋਂ। ਕਰਨਵੀਰ ਦੇ ਮੂੰਹ 'ਚੋਂ ਕੁਝ ਕਵਿਤਾ ਦੇ ਬੋਲ ਉਪਜੇ। ਜੇ ਹੁੰਦਾ ਸਾਡੇ ਵੱਸ ਦੋਸਤਾ, ਤੈਨੂੰ ਰੋਕ ਲੈਂਦੇ ਬਾਂਹ ਦੇ ਕੋਲੋਂ ਫੜ ਕੇ। ਕਿਹੜੀ ਗੱਲੋਂ ਦੱਸ ਦੋਸਤਾ, ਤੂੰ ਤੁਰ ਗਿਆ ਮਸ਼ੂਕਾਂ ਵਾਂਗ ਲੜ ਕੇ। ਇਹਨਾਂ ਸੋਚਾਂ 'ਚ ਡੁੱਬਿਆ ਉਹ ਸ਼੍ਰੀਨਗਰ ਪਹੁੰਚ ਗਿਆ। ਬੱਸ ਅੱਡੇ ਉਤਰ ਕੇ ਜਦ ਕਰਮਵੀਰ ਨੇ ਟਿਕਟ ਕਾਊਂਟਰ ਤੇ ਜਾ ਕੇ ਜੰਮੂ ਜਾਣ ਵਾਲੀ ਬੱਸ ਦਾ ਪਤਾ ਕੀਤਾ ਤਾਂ ਪਤਾ ਲੱਗਿਆ ਲੈਂਡ ਸਲਾਈਡਿੰਗ, ਪੱਥਰ ਫਿਸਲਣ ਨਾਲ ਜੰਮੂ ਜਾਣ ਵਾਲੀ ਰੋਡ ਤੇ ਜਾਮ ਲੱਗਾ ਹੋਣ ਕਰਕੇ ਬੱਸ ਸਰਵਿਸ ਇੱਕ ਦਿਨ ਲਈ ਰੋਕ ਦਿੱਤੀ ਗਈ ਸੀ। ਉਹ ਉਦਾਸ ਹੋ ਕੇ ਬੱਸ ਅੱਡੇ ਦੇ ਬੈਂਚ ਤੇ ਬੈਠ ਗਿਆ। ਸਾਹਮਣੇ ਦੇ ਨਜ਼ਾਰੇ ਤੱਕਣ ਲੱਗਾ। ਥੋੜਾ ਥੋੜਾ ਸੂਰਜ ਮੁਖ ਵਿਖਾ ਰਿਹਾ ਸੀ। ਬਰਫ਼ਬਾਰੀ ਰੁਕ ਚੁੱਕੀ ਸੀ। ਕਾਲੇ ਬੁਰਕੇ ਉੱਪਰ ਚੱਕ ਪਿੱਛੇ ਸੁੱਟੇ 'ਚ ਕਸ਼ਮੀਰ ਦੀਆਂ ਕੁੜੀਆਂ ਇੰਜ ਲੱਗ ਰਹੀਆਂ ਸਨ ਜਿਵੇਂ ਕੋਈ ਕਾਲੇ ਘਨਘੋਰ ਬੱਦਲਾਂ 'ਚੋਂ ਚੰਨ ਦਿਸ ਰਿਹਾ ਹੋਵੇ। ਜਦ ਉਹ ਓਪਰਾ ਮਰਦ ਵੇਖਦੀਆਂ, ਤੁਰੰਤ ਬੁਰਕੇ ਦਾ ਸਿਰ ਤੇ ਰੱਖਿਆ ਪੱਲਾ ਮੂੰਹ ਤੇ ਸੁੱਟ ਲੈਂਦੀਆਂ। ਇੰਜ ਮਹਿਸੂਸ ਹੁੰਦਾ ਜਿਵੇਂ ਚੰਨ ਬੱਦਲਾਂ ਨੇ ਢੱਕ ਲਿਆ ਹੋਵੇ। ਕੱਲੀਆਂ ਖੂਬਸੂਰਤ ਅੱਖਾਂ ਹੀ ਦਿਸਦੀਆਂ ਰਹਿ ਜਾਂਦੀਆਂ। ਪਰ ਉਹ ਛੇਤੀ ਘਰ ਪਹੁੰਚਣਾ ਚਾਹੁੰਦਾ ਸੀ। ਉਧਰ ਕੁਪਵਾੜਾ 'ਚ ਹੋਏ ਅੰਤ ਆਤੰਕੀ ਹਮਲੇ ਕਾਰਨ ਫਲਾਈਟਾਂ ਰੋਕ ਦਿੱਤੀਆਂ ਗਈਆਂ ਸਨ, ਪਰ ਸਭ ਕੁਝ ਕਿਸਮਤ ਕੁਝ ਸੋਚ ਕੇ ਹੀ ਕਰਦੀ ਆ। ਸ਼ਾਇਦ ਕੁਝ ਗਵਾਚਿਆ ਮਿਲਣਾ ਸੀ।
ਕਰਨਵੀਰ ਨੂੰ ਜੋ ਸਭ ਕੁਝ ਇੱਕਦਮ ਵਾਪਰ ਗਿਆ ਸੀ, ਪਰ ਉਹ ਛੇਤੀ ਘਰ ਪਹੁੰਚਣਾ ਚਾਹੁੰਦਾ ਸੀ। ਉਧਰ ਕੁਪਵਾੜਾ 'ਚ ਹੋਏ ਆਤੰਕੀ ਹਮਲੇ ਕਾਰਨ ਫਲਾਈਟਾਂ ਰੋਕ ਦਿੱਤੀਆਂ ਸਨ, ਪਰ ਸਭ ਕੁਝ ਕਿਸਮਤ ਕੁਝ ਸੋਚ ਕੇ ਹੀ ਕਰਦੀ ਹੁੰਦੀ ਹੈ। ਸ਼ਾਇਦ ਕੁਝ ਗਵਾਚਿਆ ਮਿਲਣਾ ਸੀ ਕਰਨਵੀਰ ਨੂੰ, ਜੋ ਸਭ ਕੁਝ ਇੱਕਦਮ ਵਾਪਰ ਗਿਆ ਸੀ। ਉਹਨੇ ਘੜੀ ਤੇ ਨਿਗਾਹ ਮਾਰੀ, ਸਵੇਰ ਦੇ ਸਾਢੇ ਗਿਆਰਾਂ ਹੋਏ ਸਨ। ਉਹਨੇ ਸਟੇਸ਼ਨ ਤੇ ਜਾਣ ਦਾ ਸੋਚਿਆ, ਕਿਉਂਕਿ ਅਗਰ ਬੱਸ ਫਲਾਈਟ ਨਾ ਮਿਲੇ ਤਾਂ ਆਖਰੀ ਰਾਹ ਬਚਦਾ ਸੀ ਸ਼੍ਰੀਨਗਰ 'ਚ ਰੇਲਵੇ ਦਾ, ਪਰ ਰੇਲ ਸ਼੍ਰੀਨਗਰ ਤੋਂ ਸਿਰਫ ਬਨਿਹਾਲ ਤੱਕ ਹੀ ਚੱਲਦੀ ਆ। ਬਨਿਹਾਲ ਤੋਂ ਅੱਗੇ ਊਧਮਪੁਰ ਤੇ ਜੰਮੂ ਲਈ ਬੱਸ ਤੇ ਟਾਟਾ ਸੂਮੋ ਮਿਲ ਜਾਂਦੀਆਂ ਹਨ, ਪਰ ਰੇਲ ਦਾ ਸਮਾਂ ਸੀ ਤਿੰਨ ਵਜੇ, ਬਹੁਤ ਵਕਤ ਸੀ। ਇਸ ਲਈ ਉਹਨੇ ਕਾਰਾਪੁਰ ਜਾਣ ਦੀ ਸੋਚੀ। ਕਾਰਾਪੁਰ ਡਲ ਝੀਲ ਦਾ ਕਿਨਾਰਾ ਹੈ, ਜਿੱਥੇ ਪਾਣੀ 'ਚ ਕਿਸ਼ਤੀਆਂ 'ਚ ਸਬਜ਼ੀ ਮੰਡੀ ਲੱਗਦੀ, ਜੋ ਕਸ਼ਮੀਰ ਦੇ ਹੁਸਨ ਨੂੰ ਚਾਰ ਚੰਨ ਲਾ ਦਿੰਦੀ ਆ। ਸਵਾਰੀ ਉੱਥੇ ਟਾਂਗਾ ਹੀ ਚੱਲਦੀ, ਆਟੋ ਨਹੀਂ ਸਨ। ਕਰਨਵੀਰ ਟਾਂਗਾ ਲੈ ਕਾਰਾਪੁਰ ਪਹੁੰਚ ਗਿਆ। ਦੂਰ ਤੱਕ ਬਰਫ਼ ਨਾਲ ਲੱਦੇ ਪਹਾੜ, ਸ਼ਾਂਤ ਵਾਤਾਵਰਣ 'ਚ ਘੋੜੇ ਦੇ ਪੈਰਾਂ ਦੀ ਠੱਪ-ਠੱਪ ਦੀ ਆਵਾਜ਼ ਗਿੱਲੀ ਸੜਕ ਤੇ ਇੱਕ ਸੰਗੀਤ ਜਿਹਾ ਛੇੜ ਰਹੀ ਸੀ। ਕਰਮਵੀਰ ਦੇ ਮੂੰਹ ਵਿੱਚੋਂ ਇੱਕ ਸ਼ੇਰ ਨਿਕਲਿਆ, करते हैं बंदगी वो जन्नत को पाने के लिए, भला वो क्यों करे बंदगी, जिसने जीते जी हो जन्नत को देखा। ਕਾਰਾਪੁਰ 'ਚ ਬਹੁਤ ਰੌਣਕ ਸੀ। ਦਸੰਬਰ ਦਾ ਮਹੀਨਾ ਹੋਣ ਕਰਕੇ ਡਲ ਝੀਲ ਦੇ ਨਾਲ ਸੜਕ ਬਰਫ਼ ਨਾਲ ਚਿੱਟੀ ਹੋਈ ਪਈ ਸੀ। ਬਰਫ਼ ਨਾਲ ਲੱਦੇ ਖੜੇ ਸੀ ਰੰਗ ਬਰੰਗੇ ਸ਼ਿਕਾਰੇ, ਲੱਕੜੀ ਦੇ ਬਣੇ ਹਾਊਸ ਬੋਟ, ਜਿਸ 'ਚ ਰਾਤ ਨੂੰ ਸੌਵੋ, ਸਵੇਰ ਤੱਕ ਤੁਸੀਂ ਹਵਾ ਨਾਲ ਡਲ ਝੀਲ ਦੇ ਵਿਚਾਲੇ ਹੋਵੋ। ਪਰ ਇੰਨਾ ਨਜ਼ਾਰਾ ਹੋਣ ਤੋਂ ਬਾਅਦ ਵੀ ਇੱਕ ਡਰ ਤੇ ਸਹਿਮ ਦਾ ਮਾਹੌਲ ਹਰਦਮ ਬਣਿਆ ਰਹਿੰਦਾ ਏ ਲੋਕਾਂ ਵਿੱਚ। ਪਤਾ ਨਹੀਂ ਚੱਲਦਾ ਕਦ ਆਰਮੀ ਅਣਮਿੱਥੇ ਸਮੇਂ ਲਈ ਕਰਫਿਊ ਲਗਾ ਕੇ ਘਰਾਂ 'ਚ ਬੰਦ ਕਰ ਦਿੰਦੀ ਆ ਲੋਕਾਂ ਨੂੰ। ਡਲ ਝੀਲ ਤੋਂ ਉਹ ਗਾਂਧੀ ਰੋਡ ਹੁੰਦਾ ਹੋਇਆ ਪੈਦਲ ਹੀ ਸਟੇਸ਼ਨ ਵੱਲ ਚੱਲ ਪਿਆ। ਪਹਾੜਾਂ ਦੀ ਠੰਡੀ ਠਾਰ ਹਵਾ ਹੱਡ ਚੀਰ ਰਹੀ ਸੀ। ਉੱਥੋਂ ਦੇ ਸਥਾਨਕ ਲੋਕਾਂ ਨੇ ਛੋਟੀਆਂ ਰੰਗ ਵਾਲੇ ਡੱਬੇ ਦੇ ਆਕਾਰ ਦੀਆਂ ਅੰਗੀਠੀਆਂ 'ਚ ਕੋਲੇ ਬਾਲ ਕੇ ਕੁੰਡੇ ਤੋਂ ਫੜ ਛਾਤੀ ਨਾਲ ਲਾਈਆਂ ਹੋਈਆਂ ਸਨ। ਕਰਨਵੀਰ ਸ਼੍ਰੀਨਗਰ ਦੀ ਸੁੰਦਰਤਾ ਨੂੰ ਨਿਹਾਰਦਾ ਜੇਹਲਮ ਦਰਿਆ ਤੇ ਬਣਿਆ ਰਾਮਬਾਗ ਵਾਲਾ ਪੁਰਾਣਾ ਪੁਲ ਪਾਰ ਕਰਕੇ ਸਟੇਸ਼ਨ ਤੇ ਪਹੁੰਚ ਗਿਆ। ਉਹਨੇ ਬਨਿਹਾਲ ਦੀ ਟਿਕਟ ਲਈ ਤੇ ਇੱਕ ਖਾਲੀ ਬੈਂਚ ਤੇ ਅਖਬਾਰ ਲੈ ਕੇ ਬੈਠ ਗਿਆ। ਖਬਰਾਂ 'ਚ ਖੁੱਬੇ ਨੂੰ ਕੋਈ ਧਿਆਨ ਨਹੀਂ ਸੀ ਕੌਣ ਆ ਜਾ ਰਿਹਾ ਏ। ਇੱਕ ਕੁੜੀ ਜ਼ਰੂਰ ਉਸ ਦੇ ਨਾਲ ਆ ਕੇ ਬੈਂਚ ਤੇ ਬੈਠ ਗਈ ਸੀ। ਬੇਸ਼ੱਕ ਕਰਨਵੀਰ ਨੇ ਉਸ ਵੱਲ ਦੇਖਿਆ ਤਾਂ ਨਹੀਂ, ਪਰ ਉਹਨੇ ਮਹਿਸੂਸ ਜ਼ਰੂਰ ਕਰ ਲਿਆ ਸੀ ਕਿ ਇੱਕ ਕੁੜੀ ਹੀ ਬੈਠੀ ਆ ਉਸ ਨਾਲ ਬੈਂਚ ਤੇ।
ਸੜਕੀ ਆਵਾਜਾਈ ਬੰਦ ਹੋਣ ਕਾਰਨ ਸਟੇਸ਼ਨ ਤੇ ਕਾਫੀ ਭੀੜ ਸੀ। ਉਹ ਖਬਰਾਂ 'ਚ ਸ਼ਾਇਦ ਗੁਆਚਾ ਹੀ ਰਹਿੰਦਾ ਜੇ ਉਸਦੇ ਕੰਨੀਂ ਇੱਕ ਮਿੱਠੀ ਜਿਹੀ ਆਵਾਜ਼ ਨਾ ਪੈਂਦੀ। ਕਰਨ ਬੇਟਾ, ਇੱਧਰ ਆਓ, ਟ੍ਰੇਨ ਆਨੇ ਵਾਲੀ ਹੈ। ਕਿਉਂ ਦੁਖੀ ਕਰਤੇ ਹੋ ਮੰਮਾ ਕੋ? ਕਰਨਵੀਰ ਨੂੰ ਆਪਣਾ ਨਾਮ ਸੁਣ ਝਟਕਾ ਜਿਹਾ ਲੱਗਾ। ਉਹਨੇ ਅਖਬਾਰ ਤੋਂ ਨਿਗਾਹ ਹਟਾ ਕੇ ਇੱਕ ਤੈਰਵੀਂ ਜਿਹੀ ਨਿਗਾਹ ਉਸ ਨਾਲ ਬੈਠੀ ਆਵਾਜ਼ ਮਾਰਨ ਵਾਲੀ ਕੁੜੀ ਦੇ ਚਿਹਰੇ ਤੇ ਮਾਰੀ, ਜੋ ਸਾਹਮਣੇ ਖੇਡ ਰਹੇ ਦਸ ਕੁ ਸਾਲ ਦੇ ਬੱਚੇ ਨੂੰ ਆਵਾਜ਼ਾਂ ਮਾਰ ਰਹੀ ਸੀ। ਉਹਦੇ ਚਿਹਰੇ ਤੇ ਨਿਗਾਹ ਮਾਰਨ ਤੋਂ ਬਾਅਦ ਕਰਨਵੀਰ ਨੇ ਵਾਪਸ ਨਿਗਾਹ ਫੇਰ ਅਖਬਾਰ ਤੇ ਕਰ ਲਈ, ਪਰ ਉਹਨੂੰ ਉਹ ਕੁੜੀ ਕੋਈ ਜਾਣੀ ਪਹਿਚਾਣੀ ਜਿਹੀ ਲੱਗੀ ਸੀ, ਪਰ ਫਿਰ ਵੀ ਦੁਬਾਰਾ ਉਸਨੇ ਕੁੜੀ ਵੱਲ ਨਾ ਦੇਖਿਆ। ਕਰਨ ਤੂੰ? ਇਸ ਆਵਾਜ਼ ਨੇ ਉਹਦਾ ਧਿਆਨ ਅਖਬਾਰ ਤੋਂ ਹਟਾ ਕੇ ਉਸ ਕੁੜੀ ਦੇ ਮੁਰਝਾਏ ਚਿਹਰੇ ਤੇ ਡਾਲ ਦਿੱਤਾ। ਉਹਨੇ ਦਿਮਾਗ ਤੇ ਜ਼ੋਰ ਪਾ ਕੇ ਯਾਦ ਕਰਨ ਦੀ ਕੋਸ਼ਿਸ਼ ਕੀਤੀ ਕਿ ਕੌਣ ਹੋ ਸਕਦੀ ਆ। ਉਹ ਅੱਖਾਂ ਭਰੀ ਬੈਠੀ ਸੀ ਤੇ ਉਹਦੇ ਬੁੱਲ੍ਹ ਕੰਬ ਰਹੇ ਸਨ, ਜਿਵੇਂ ਹੰਝੂ ਉਹਦੀਆਂ ਪਲਕਾਂ ਤੇ ਆ ਕੇ ਰੁਕ ਗਏ ਹੋਣ। ਫਿਰ ਉਹ ਕੁੜੀ ਕੰਬਦੀ ਆਵਾਜ਼ 'ਚ ਬੋਲੀ, ਵੇ ਚੰਦਰਿਆ, ਹਲੇ ਵੀ ਨਹੀਂ ਸਿਆਣਿਆ? ਤੂੰ ਤਾਂ ਮੈਨੂੰ ਵੀਹਾਂ ਕੁੜੀਆਂ 'ਚ ਤੁਰੀ ਜਾਂਦੀ ਨੂੰ ਸਿਰਫ ਮੇਰੇ ਵਾਲਾਂ ਦੀ ਗੁੱਤ ਤੋਂ ਪਹਿਚਾਣ ਲੈਂਦਾ ਹੁੰਦਾ ਸੀ। ਲੱਗਦਾ ਵਕਤ ਬਦਲ ਗਿਆ ਕਰਨ, ਸੱਚੀਓਂ ਵਕਤ ਬਦਲ ਗਿਆ ਏ। ਕੀਰਤ ਤੂੰ? ਕਰਨਵੀਰ ਹੈਰਾਨ ਹੁੰਦਾ ਬੋਲਿਆ, ਤੈਨੂੰ ਕੀ ਹੋ ਗਿਆ ਕਮਲੀਏ, ਮੇਰੇ ਤੋਂ ਤਾਂ ਤੂੰ ਸਿਆਣੀ ਵੀ ਨਹੀਂ ਗਈ। ਕਰਨ, ਜਦੋਂ ਜ਼ਿੰਦਗੀ ਇਮਤਿਹਾਨ ਲੈਂਦੀ ਆ ਨਾ, ਰੋਜ਼ ਦੇਖਿਆ ਜਾਣ ਵਾਲਾ ਖੁਦ ਦਾ ਵਜੂਦ ਵੀ ਸ਼ੀਸ਼ੇ 'ਚ ਪਹਿਚਾਨਣ ਤੋਂ ਮੁਨੱਕਰ ਹੋ ਜਾਂਦੀਆਂ ਨੇ ਅੱਖਾਂ। ਤੂੰ ਤਾਂ ਫੇਰ ਚੰਦਰਿਆ ਚੌਦਾਂ ਸਾਲਾਂ ਬਾਅਦ ਮਿਲਿਆ ਮੈਨੂੰ, ਕਿਸੇ ਇੱਛਰਾ ਦੇ ਪੂਰਨ ਵਾਂਗ। ਇੰਨਾ ਕਹਿੰਦੇ ਕਹਿੰਦੇ ਕੀਰਤ ਦੀਆਂ ਗੱਲਾਂ ਤੋਂ ਦੋ ਮੋਟੇ ਹੰਝੂ ਗੋਲ ਹੁੰਦੇ ਹੋਏ ਉਹਦੀ ਝੋਲੀ 'ਚ ਡਿੱਗ ਪਏ। ਉਹ ਅੰਗੂਠੇ ਦੇ ਨਹੁੰ ਨਾਲ ਥੱਲੇ ਵਾਲੀ ਪਲਕ ਤੋਂ ਹੰਝੂ ਪੂੰਝ ਕੇ ਹੱਥ ਦੀ ਪਹਿਲੀ ਉਂਗਲ ਨਾਲ ਅੰਗੂਠੇ ਨੂੰ ਝਟਕਾ ਦੇ ਕੇ ਹੰਝੂ ਥੋੜਾ ਦੂਰ ਸੁੱਟਦੀ ਬੋਲੀ, ਚੱਲ ਛੱਡ, ਮੈਂ ਵੀ ਕਿਹੜੇ ਸਵਾਲ ਛੇੜ ਕੇ ਬੈਠ ਗਈ। ਹਾਂ ਇਹ ਦੱਸ, ਤੂੰ ਇੱਥੇ ਕਿਵੇਂ? ਕੀਰਤ, ਮੈਂ ਇੱਥੇ ਹੀ ਜੌਬ ਕਰਦਾ ਆਂ, ਤਿੰਨ ਚਾਰ ਸਾਲ ਹੋ ਚੱਲੇ। ਕਰਨਵੀਰ ਕੀਰਤ ਦੇ ਮੁਰਝਾਏ ਚਿਹਰੇ ਤੇ ਸੁੱਕ ਕੇ ਹੱਡੀਆਂ ਦੀ ਮੁੱਠ ਹੋ ਚੁੱਕੇ ਸਰੀਰ ਤੇ ਧਿਆਨ ਮਾਰਦਾ ਬੋਲਿਆ, ਵਾਓ ਵੰਡਰਫੁਲ ਕਰਨ, ਫਿਰ ਤੇ ਬਹੁਤ ਵਧੀਆ ਯਾਰ, ਇੱਥੇ ਸ਼੍ਰੀਨਗਰ 'ਚ ਹੀ ਕਰਦਾ ਜੌਬ? ਕੀਰਤ ਮੁਰਝਾਏ ਚਿਹਰੇ ਤੇ ਮੁਸਕਾਨ ਲਿਆਉਂਦੀ ਬੋਲੀ, ਨਹੀਂ ਨਹੀਂ ਕੀਰਤ, ਸ਼੍ਰੀਨਗਰ ਤੋਂ ਪੰਜਾਹ ਕਿਲੋਮੀਟਰ ਅੱਗੇ ਆ। ਕਰਨਵੀਰ ਨੇ ਉਸ ਖੇਡ ਰਹੇ ਸੱਤ ਅੱਠ ਸਾਲ ਦੇ ਬੱਚੇ ਤੇ ਨਿਗਾਹ ਗੱਡਦਿਆਂ ਜਵਾਬ ਦਿੱਤਾ, ਜਿਸ ਬੱਚੇ ਨੂੰ ਥੋੜੀ ਦੇਰ ਪਹਿਲਾਂ ਕੀਰਤ ਨੇ ਕਰਨ ਕਹਿ ਕੇ ਆਵਾਜ਼ ਮਾਰੀ ਸੀ। ਕਰਨ ਦੇ ਚਿਹਰੇ ਨੂੰ ਭਾਂਪਦਿਆਂ ਕੀਰਤ ਨੇ ਉਸ ਬੱਚੇ ਨੂੰ ਆਵਾਜ਼ ਮਾਰ ਕੋਲ ਬੁਲਾਉਂਦਿਆਂ ਕਿਹਾ, ਬੇਟਾ ਯਹਾਂ ਆਓ ਮੰਮਾ ਕੇ ਪਾਸ। ਕਰਨ।
ਇਹ ਮੇਰਾ ਬੇਟਾ ਆ, ਇਹਦਾ ਨਾਮ ਵੀ ਕਰਨ ਆ। बेटा, ये आपके अंकल हैं, हम एक ही कॉलेज में पढ़ते थे। नमस्ते करो अंकल को। ਨਮਸਤੇ ਅੰਕਲ। ਬੱਚੇ ਨੇ ਪੜ੍ਹੀ ਲਿਖੀ ਫੈਮਿਲੀ ਚੋਂ ਹੋਣ ਕਰਕੇ ਅੰਗਰੇਜ਼ੀ ਦੇ ਅੰਕਲ ਸ਼ਬਦ ਨਾਲ ਸਾਡੀ ਭਾਸ਼ਾ ਦਾ ਜੀ ਸ਼ਬਦ ਨਹੀਂ ਸੀ ਲਾਇਆ। ਸਾਡੇ ਜਵਾਕਾਂ ਵਾਂਗ ਅੰਕਲ ਜੀ ਨਹੀਂ ਸੀ ਬੋਲਿਆ। ਫਿਰ ਉਹ ਬੱਚਾ ਦੁਬਾਰਾ ਕੀਰਤ ਵੱਲ ਮੂੰਹ ਕਰਦਾ ਬੋਲਿਆ, "अब खेलूं ਮੰਮਾ, ਪਲੀਜ਼ ਪਲੀਜ਼ ਮੰਮਾ।" ਠੀਕ ਆ, खेलो, लेकिन यही पास पास, ज्यादा दूर नहीं जाना, ट्रेन आने वाली है। ਕੀਰਤ ਪਿਆਰ ਨਾਲ ਬੱਚੇ ਦੇ ਵਾਲਾਂ 'ਚ ਹੱਥ ਦੀਆਂ ਸਾਰੀਆਂ ਉਂਗਲਾਂ ਖੋਲ੍ਹ ਕੇ ਫੇਰਦੀ, ਬੱਚੇ ਵੱਲ ਵੇਖ ਕੇ ਮੁਸਕਰਾਉਂਦੀ ਬੋਲੀ, ਠੀਕ ਆ ਮੰਮਾ, ਜ਼ਿਆਦਾ ਦੂਰ ਨਹੀਂ ਜਾਊਂਗਾ, ਪ੍ਰੋਮਿਸ। ਇੰਨਾ ਕਹਿ ਕੇ ਬੱਚਾ ਆਪਣੇ ਸਾਹਮਣੇ ਖੇਡਣ ਲੱਗ ਗਿਆ। ਹਾਂ ਸੱਚ ਕੀਰਤ, ਤੂੰ ਇੱਥੇ ਕਿਵੇਂ? ਇਹ ਤੂੰ ਦੱਸਿਆ ਹੀ ਨਹੀਂ। ਮੈਂ ਤਾਂ ਜੰਮੂ ਹੀ ਰਹਿੰਦੀ ਆ, ਇੱਥੇ ਇੱਕ ਵਿਆਹ ਤੇ ਆਈ ਸੀ। ਹਾਂ ਸੱਚ, ਗੱਲਾਂ ਗੱਲਾਂ 'ਚ ਮੈਂ ਤਾਂ ਪੁੱਛਣਾ ਹੀ ਭੁੱਲ ਗਈ, ਇੱਥੇ ਇਕੱਲਾ ਰਹਿਣਾ ਜਾਂ ਫੈਮਿਲੀ ਵੀ ਨਾਲ ਆ? ਕੱਲਾ ਹੀ ਰਹਿਣਾ, ਬੇਬੇ ਬਾਪੂ ਪਿੰਡ ਹੀ ਆ, ਇੱਥੇ ਠੰਡ 'ਚ ਲਿਆ ਕੇ ਮਾਰਨਾ ਯਾਰ ਉਹਨਾਂ ਨੂੰ। ਤੂੰ ਵੀ ਵੈਸੇ ਕਦੇ ਕਦੇ ਸਵਾਲ ਪੁੱਛਣ ਵੇਲੇ ਕਮਾਲ ਹੀ ਕਰਦੀ ਆ। ਕਰਨਵੀਰ ਹੱਸਦਾ ਹੋਇਆ ਬੋਲਿਆ। ਕਰਨਵੀਰ ਦੇ ਇੰਨਾ ਕਹਿਣ ਤੇ ਕੀਰਤ ਦਾ ਹਾਸਾ ਛੁੱਟ ਪਿਆ। ਹੱਸ-ਹੱਸ ਉਹਦੀਆਂ ਅੱਖਾਂ 'ਚ ਪਾਣੀ ਆ ਗਿਆ। ਹੰਝੂ ਕਮਾਲ ਦੀ ਚੀਜ਼ ਹੁੰਦੇ ਆ, ਚਾਹੇ ਖੁਸ਼ੀ ਹੋਵੇ ਚਾਹੇ ਗਮੀ, ਇਹ ਅੱਖਾਂ 'ਚ ਆ ਹੀ ਜਾਂਦੀ ਆ। ਵੇ ਤੂੰ ਸਾਰੀ ਉਮਰ ਭੋਲੇ ਦਾ ਭੋਲਾ ਹੀ ਰਹਿਣਾ। ਫੈਮਿਲੀ ਤੋਂ ਮੇਰੀ ਮੁਰਾਦ ਤੇਰੇ ਬੀਵੀ ਬੱਚੇ। ਕੀਰਤ ਹੱਸ ਕੇ ਅੱਖਾਂ 'ਚ ਆਇਆ ਪਾਣੀ ਸਾਫ਼ ਕਰਦੀ ਬੋਲੀ। ਕੀਰਤ ਯਾਰ, ਤੈਨੂੰ ਠੰਡ ਨਹੀਂ ਲੱਗ ਰਹੀ? ਕਿੰਨੀ ਠੰਡ ਹੋਈ ਪਈ ਆ। ਮੈਂ ਆਇਆ ਚਾਹ ਲੈ ਕੇ, ਫਿਰ ਕਰਦੇ ਆਂ ਚਾਹ ਨਾਲ ਗੱਲਾਂ, ਜਿਵੇਂ ਕਾਲਜ ਦੀ ਕੰਟੀਨ ਤੇ ਕਰਦੇ ਹੁੰਦੇ ਸੀ। ਹਾਂ ਸੱਚ, ਚਾਹ ਨਾਲ ਕੁਝ ਖਾਣਾ ਤਾਂ ਨਹੀਂ? ਨਾਲੇ ਆਪਣੀ ਬੇਟੀ ਨੂੰ ਪੁੱਛ ਲਾ। ਕਰਨਵੀਰ ਨੇ ਸਾਰੀ ਗੱਲ ਹੀ ਬਦਲ ਦਿੱਤੀ ਸੀ। ਕਰਨਵੀਰ ਕਾਲਜ ਦੀ ਕੰਟੀਨ ਤੇ ਚਾਹ ਵਾਲੀ ਗੱਲ ਕਰਕੇ ਕੀਰਤ ਅੰਦਰ ਫੇਰ ਤੋਂ ਬੁਝੀ ਅੱਗ ਦੀਆਂ ਲਾਟਾਂ ਬਾਲ ਗਿਆ ਸੀ, ਜੋ ਅੱਗ ਚੌਦਾਂ ਸਾਲ ਪਹਿਲਾਂ ਮਜਬੂਰੀਆਂ ਤੇ ਹਾਲਾਤਾਂ ਨੇ ਬੁਝਾ ਦਿੱਤੀ ਸੀ। ਅੱਜ ਫੇਰ ਕੀਰਤ ਦੇ ਦਿਲ 'ਚ ਉਸੇ ਬੁਝੀ ਅੱਗ ਦੀਆਂ ਲਾਟਾਂ ਉੱਠ ਪਈਆਂ ਸਨ। ਕਰਨਵੀਰ ਦੋ ਗਲਾਸ ਕਸ਼ਮੀਰੀ ਕਾਵਾ ਲੈ ਆਇਆ। ਕਸ਼ਮੀਰੀ ਕਾਵਾ ਪੀਲੇ ਰੰਗ ਦੀ ਬਿਨਾਂ ਦੁੱਧ ਵਾਲੀ ਚਾਹ ਹੁੰਦੀ ਆ, ਜਿਸ ਵਿੱਚ ਕੇਸਰ, ਬਦਾਮ, ਦਾਲਚੀਨੀ, ਲੌਂਗ ਸਭ ਉਬਾਲੇ ਹੁੰਦੇ ਆ। ਕਾਵੇ ਦਾ ਘੁੱਟ ਭਰਦਿਆਂ ਅੱਖਾਂ ਦੀਆਂ ਸੀਲੀਆਂ ਹਿਲਾਉਂਦਿਆਂ ਕੀਰਤ ਨੇ ਫੈਮਿਲੀ ਵਾਲਾ ਸਵਾਲ ਫੇਰ ਕਰਨਵੀਰ ਤੇ ਦਾਗ ਦਿੱਤਾ।
ਕਿਹੜੀ ਫੈਮਿਲੀ ਕੀਰਤ ਯਾਰ? ਪਹਿਲਾਂ ਤੈਨੂੰ ਪਤਾ ਦੋ ਵੱਡੀਆਂ ਭੈਣਾਂ ਵਿਆਹੁਣ ਵਾਲੀਆਂ ਸੀ ਤੇ ਬਾਪੂ ਬਿਮਾਰ ਰਹਿੰਦਾ ਸੀ। ਉਹਨਾਂ ਦੇ ਵਿਆਹ ਕਰਦਿਆਂ ਤੇ ਜ਼ਿੰਦਗੀ ਨੂੰ ਪੈਰਾਂ ਸਿਰ ਕਰਦਿਆਂ ਪਤਾ ਹੀ ਨਹੀਂ ਲੱਗਾ ਕਦ ਪੈਂਤੀਵੇਂ ਸਾਲ ਨੇ ਬੂਹਾ ਖੜਕਾ ਦਿੱਤਾ। ਫੇਰ ਫਿਕਰ ਸੀ ਛੋਟੀ ਭੈਣ ਦਾ, ਤਿੰਨ ਕੁ ਸਾਲ ਪਹਿਲਾਂ ਉਹਦਾ ਵੀ ਵਿਆਹ ਕੀਤਾ ਸੀ। ਮੁੰਡਾ ਨਸ਼ਾ ਪੱਤਾ ਕਰਦਾ ਸੀ ਤੇ ਮਾਰਦਾ ਕੁੱਟਦਾ ਸੀ, ਉਹਦਾ ਛੱਡ ਛੜਾ ਹੋ ਗਿਆ। ਹੁਣ ਦੁਬਾਰਾ ਵਿਆਹ ਕਰਨਾ ਉਹਦਾ, ਤਾਂ ਹੀ ਜ਼ਿਆਦਾ ਕਾਹਲੀ ਆ ਪਿੰਡ ਜਾਣ ਦੀ। ਕਰਨਵੀਰ ਇੱਕੋ ਸਾਹ 'ਚ ਹੀ ਸਭ ਕੁਝ ਬਿਆਨ ਕਰ ਗਿਆ। ਇੱਕ ਦੂਜੇ ਤੋਂ ਵੱਡੇ ਦੁੱਖ ਲੈ ਕੇ ਹੱਸਣ ਦੀ ਵਜ੍ਹਾ ਲੱਭ ਰਹੇ ਸਨ ਦੋਨੋਂ, ਪਰ ਜ਼ਿੰਦਗੀ ਕਿੱਥੇ ਹੱਸਣ ਦਿੰਦੀ ਆ। ਹਾਂ ਸੱਚ, ਤੂੰ ਵਿਆਹ ਕਰਵਾ ਲਿਆ, ਦੱਸਿਆ ਵੀ ਨਹੀਂ। ਤੁਸੀਂ ਕੰਜੂਸ ਹੀ ਰਹੋ ਅਰੋੜਾ ਸਾਹਿਬ। ਲੱਖਾਂ ਦਰਦ ਦਿਲ 'ਚ ਛੁਪਾ ਕੇ ਚਿਹਰੇ ਤੇ ਨਕਲੀ ਹਾਸਾ ਲਿਆ ਕੇ ਕਰਨਵੀਰ ਝੂਠਾ ਹਾਸਾ ਹੱਸਦਾ ਬੋਲਿਆ। ਇਸ ਵਾਰ ਉਹਨੇ ਕੀਰਤ ਨੂੰ ਉਸ ਨਾਂ ਨਾਲ ਬੁਲਾਇਆ ਸੀ ਜਿਸ ਨਾਂ ਨਾਲ ਉਹ ਕਾਲਜ ਦੇ ਵਕਤ ਪੰਦਰਾਂ ਸਾਲ ਪਹਿਲਾਂ ਬੁਲਾਉਂਦਾ ਹੁੰਦਾ ਸੀ। ਕੀਰਤ ਦਾ ਪੂਰਾ ਨਾਂ ਕੀਰਤ ਅਰੋੜਾ ਸੀ। ਕਰਨਵੀਰ ਦੇ ਇੰਨਾ ਕਹਿਣ ਦੀ ਦੇਰ ਸੀ ਕਿ ਕੀਰਤ ਦੀਆਂ ਅੱਖਾਂ ਦੀਆਂ ਪੁਤਲੀਆਂ ਹਿੱਲੀਆਂ, ਬੁੱਲ ਫਰਕੇ, ਅੱਖਾਂ ਦੇ ਹੇਠਲੇ ਪਾਸੇ ਗੋਰੀਆਂ ਗੱਲ੍ਹਾਂ ਦਾ ਮਾਸ ਕੰਬਿਆ ਤੇ ਉਹਦੇ ਨੈਣਾਂ 'ਚ ਰੁਕਿਆ ਹੋਇਆ ਹੰਝੂਆਂ ਦਾ ਹੜ੍ਹ ਵਗ ਪਿਆ। ਸ਼ਾਇਦ ਜਿਵੇਂ ਉਹ ਕੀਰਤ ਦੀਆਂ ਪਲਕਾਂ ਤੇ ਰੁਕਿਆ ਇਸੇ ਹੀ ਸਵਾਲ ਦੀ ਉਡੀਕ ਕਰ ਰਿਹਾ ਸੀ। ਫੇਰ ਆਪਣੇ ਹੀ ਮੋਢੇ ਨਾਲ ਅੱਖਾਂ ਪੂੰਝਦੀ, ਰੋਣ ਕਰਕੇ ਨੱਕ ਵਿੱਚ ਆਇਆ ਰੇਸ਼ਾ ਇੱਕ ਲੰਬੇ ਸਾਹ ਨਾਲ ਅੰਦਰ ਖਿੱਚ ਕੇ ਮੂੰਹ ਨਾਲ ਸਾਹ ਛੱਡਦੀ ਬੋਲੀ, ਵਿਆਹ ਨਹੀਂ ਚੰਦਰਿਆ, ਸਮਝੌਤਾ ਕਹਿ ਜਾਂ ਇੱਕ ਜ਼ਿੰਦਗੀ ਦਾ ਸੌਦਾ, ਜਿਸ ਜ਼ਿੰਦਗੀ ਨੂੰ ਆਪਣੀ ਮੌਤ ਦੇ ਡਰਾਵੇ ਦੇ ਕੇ ਬੰਨ੍ਹ ਦਿੱਤਾ ਗਿਆ ਹੋਵੇ ਕਿਸੇ ਅਣਚਾਹੀ ਜ਼ਿੰਦਗੀ ਨਾਲ। ਬੋਲਣ ਨਾਲ ਕੀਰਤ ਦੇ ਮੂੰਹ ਚੋਂ ਨਿਕਲੀ ਭਾਫ ਹਵਾ 'ਚ ਖਿੰਡ ਗਈ। ਕੀਰਤ ਕੀਰਤ ਕੀ ਕਹਾਣੀਆਂ ਜਿਹੀਆਂ ਪਾ ਰਹੀ ਏਂ? ਸਾਫ਼-ਸਾਫ਼ ਦੱਸ, ਹੋਇਆ ਕੀ ਆ? ਤੂੰ ਖੁਸ਼ ਨਹੀਂ ਲੱਗਦੀ ਇਸ ਵਿਆਹ ਤੋਂ? ਪੂਰੀ ਗੱਲ ਦੱਸ, ਕੀ ਹੋਇਆ? ਕਰਨਵੀਰ ਬਹੁਤ ਭਾਵੁਕ ਹੋ ਚੁੱਕਿਆ ਸੀ ਤੇ ਉਹਨੂੰ ਸੱਚ ਜਾਣਨ ਦੀ ਬਹੁਤ ਜਲਦੀ ਸੀ। ਉਹੀ ਹੋਇਆ ਕਰਨ, ਜੋ ਹੁੰਦਾ ਆ ਸਭ ਨਾਲ। ਕੀਰਤ ਹੱਥਾਂ ਦੀਆਂ ਲਕੀਰਾਂ ਵੇਖਦੀ ਬੋਲੀ, ਮਤਲਬ ਮੈਂ ਸਮਝਿਆ ਨਹੀਂ। ਮਤਲਬ ਸੋਚ ਦੇ ਉਲਟ ਫੈਸਲੇ, ਜੋ ਸੋਚਦੇ ਹਾਂ ਉਹ ਕਦੇ ਹੁੰਦਾ ਹੀ ਨਹੀਂ ਆ, ਤੇ ਜੋ ਹੋ ਜਾਂਦਾ ਕਰਨ, ਉਹ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਹੁੰਦਾ। ਤੂੰ ਮੇਰੀ ਵੱਡੀ ਭੈਣ ਸੀਰਤ ਨੂੰ ਤਾਂ ਜਾਣਦਾ ਹੀ ਸੀ। ਹਾਂ ਸੱਚ, ਤੂੰ ਤੇ ਬਰੀਵਾਲਾ ਤਾਂ ਉਹਦੇ ਵਿਆਹ ਤੇ ਵੀ ਆਏ ਸੀ। ਹਾਂ ਹਾਂ, ਮੈਂ ਤੇ ਬੇਅੰਤ ਬਰੀਵਾਲਾ ਆਈਆਂ ਸੀ। ਕਿੰਨੀਆਂ ਰੌਣਕਾਂ ਲੱਗੀਆਂ ਸੀ ਯਾਰ ਕੀਰਤ ਉਦੋਂ। ਵਰੀ ਵਾਲੀਏ ਨੇ ਹਸਾ ਹਸਾ ਢਿੱਡ ਦੁਖਣ ਲਾ ਦਿੱਤਾ ਸੀ, ਪਰ ਬਾਅਦ 'ਚ ਜਦੋਂ ਦੀ ਉਹਦੀ ਫਰੈਂਡ ਛੱਡ ਕੇ ਚਲੀ ਗਈ ਸੀ, ਉਹ ਕਾਲਜ ਹੀ ਛੱਡ ਗਿਆ ਸੀ। ਬਾਅਦ 'ਚ ਨਹੀਂ ਪਤਾ ਲੱਗਾ ਉਹਦਾ। ਇਸ ਵਾਰ ਕਰਨਵੀਰ ਖੁਸ਼ ਵੀ ਹੋਇਆ ਤੇ ਭਾਵੁਕ ਵੀ ਹੋ ਗਿਆ ਸੀ। ਮੈਨੂੰ ਵੀ ਥੋੜੇ ਦਿਨ ਪਹਿਲਾਂ ਹੀ ਮਿਲਿਆ ਸੀ ਉਹ ਦੁਬਾਰਾ।
ਕੀਰਤ ਮੋਬਾਈਲ ਦੀ ਸਕਰੀਨ ਦਾ ਲੌਕ ਖੋਲ੍ਹਦੀ ਬੋਲੀ। ਅੱਛਾ ਕੀਰਤ, ਕਿੱਥੇ? ਐਪ ਤੇ? ਮੋਬਾਈਲ ਤੇ ਇੱਕ ਐਪ ਆ ਪ੍ਰਤੀਲਿਪੀ, ਉੱਥੇ ਲਿਖਦਾ। ਹਸਾਉਂਦਾ ਤਾਂ ਸਭ ਨੂੰ ਹਲੇ ਵੀ ਬਹੁਤ ਆ, ਪਰ ਹੁਣ ਉਹ ਆਪ ਨਹੀਂ ਹੱਸਦਾ। ਆ ਦੇਖ, ਮੋਬਾਈਲ ਦੀ ਸਕਰੀਨ ਕਰਨਵੀਰ ਦੇ ਮੂਹਰੇ ਕਰਦੀ ਬੋਲੀ। ਚੱਲ ਕੀਰਤ, ਬੇਅੰਤ ਨੂੰ ਮੈਂ ਐਪ ਤੋਂ ਪੜ੍ਹ ਲਊਂਗਾ, ਤੂੰ ਅੱਗੇ ਦੱਸ ਕੀ ਹੋਇਆ, ਪਲੀਜ਼ ਜਲਦੀ ਕਰ। ਹਾਂ, ਤੈਨੂੰ ਤਾਂ ਪਤਾ ਹੀ ਆ, ਉਹਦਾ ਵਿਆਹ ਇੱਕ ਬਿਜ਼ਨਸਮੈਨ ਨਾਲ ਹੋਇਆ ਸੀ। ਯਾਰ ਕੀਰਤ, ਪੰਦਰਾਂ ਸੋਲਾਂ ਸਾਲ ਪਹਿਲਾਂ ਦੀ ਗੱਲ ਆ, ਕੁਝ ਵੀ ਯਾਦ ਨਹੀਂ। ਨਾਲੇ ਕਮਲੀਏ, ਮੇਰੇ ਤੋਂ ਤੂੰ ਨਹੀਂ ਪਛਾਣੀ ਗਈ ਸੀ, ਉਹ ਕਿੱਥੇ ਯਾਦ ਰਹਿਣਾ। ਇਹ ਵੀ ਗੱਲ ਸਹੀ ਆ ਕਰਨ ਤੇਰੀ, ਕਬੀਲਦਾਰੀਆਂ ਦੇ ਝੱਖੜ ਝਾੜ ਹੀ ਦਿੰਦੇ ਆ ਦਿਮਾਗ ਚੋਂ ਯਾਦਾਸ਼ਤ ਦੇ ਪੱਤਿਆਂ ਨੂੰ। ਕਾਲਜ ਵਕਤ ਇੰਨਾ ਸਿਲੇਬਸ ਯਾਦ ਰੱਖਣ ਵਾਲਿਆਂ ਨੂੰ ਹੁਣ ਤਾਂ ਘਰ 'ਚ ਰੱਖੀਆਂ ਚੀਜ਼ਾਂ ਯਾਦ ਨਹੀਂ ਰਹਿੰਦੀਆਂ। ਬਸ ਹਾਲਾਤ ਇਦਾਂ ਦੇ ਬਣ ਜਾਂਦੇ ਆ ਕੀਰਤ, ਜੋ ਯਾਦ ਰੱਖਣਾ ਚਾਹੁੰਦੇ ਆ ਉਹ ਯਾਦ ਨਹੀਂ ਰਹਿੰਦਾ, ਜੋ ਨਹੀਂ ਯਾਦ ਰੱਖਣਾ ਚਾਹੁੰਦੇ ਉਹ ਕਦੇ ਭੁੱਲਦਾ ਨਹੀਂ ਆ। ਅੱਗੇ ਦੀ ਗੱਲ ਦੱਸ ਕੀਰਤ ਯਾਰ। ਕਰਮਵੀਰ ਕੀਰਤ ਦੀ ਹਾਂ 'ਚ ਹਾਂ ਮਿਲਾਉਂਦਾ ਅਗਲੀ ਗੱਲ ਜਾਣਨ ਦੀ ਇੱਛਾ ਨੂੰ ਜ਼ਾਹਿਰ ਕਰਦਾ ਬੋਲਿਆ। ਦੀਦੀ ਤੇ ਜੀਜੂ ਬਹੁਤ ਪਿਆਰ ਕਰਦੇ ਸਨ ਇੱਕ ਦੂਜੇ ਨੂੰ, ਇੱਕ ਦੂਜੇ ਬਿਨਾਂ ਤਾਂ ਜਾਨੋਂ ਸਾਹ ਹੀ ਨਹੀਂ ਸੀ ਲੈਂਦੇ। ਪਰ ਰੱਬ ਨੂੰ ਜਿਵੇਂ ਕਿਸੇ ਨੂੰ ਕਿਸੇ ਨਾ ਕਿਸੇ ਪਾਸਿਓਂ ਦੁਖੀ ਕਰਕੇ ਬਿਨਾਂ ਚੈਨ ਹੀ ਨਾ ਆਉਂਦਾ ਹੋਵੇ। ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਧਨ ਦੁਖੀ। ਨਾ ਤਾਂ ਦੀਦੀ ਨੂੰ ਕੋਈ ਤਨ ਦਾ ਦੁੱਖ ਸੀ, ਨਾ ਧਨ ਦਾ ਦੁੱਖ, ਬਸ ਦੁੱਖ ਸੀ ਤਾਂ ਵਿਆਹ ਤੋਂ ਚਾਰ ਸਾਲ ਗੁਜ਼ਰ ਜਾਣ ਤੋਂ ਬਾਅਦ ਵੀ ਰੱਬ ਨੇ ਦੀਦੀ ਦੀ ਕੁੱਖ ਨੂੰ ਹਰੀ ਨਹੀਂ ਸੀ ਕੀਤਾ। ਦੀਦੀ ਬਹੁਤ ਪਰੇਸ਼ਾਨ ਰਹਿਣ ਲੱਗੀ। ਇੰਨੀ ਜਾਇਦਾਦ ਨੂੰ ਸੰਭਾਲਣ ਲਈ ਦੀਦੀ ਦੀ ਸੱਸ ਨੂੰ ਕੋਈ ਵਾਰਸ ਚਾਹੀਦਾ ਸੀ। ਉਹਨੇ ਦੀਦੀ ਨੂੰ ਹਲੇ ਕੀਰਤ ਦੀ ਗੱਲ ਵਿੱਚ ਵਿਚਕਾਰ ਹੀ ਸੀ ਕਿ ਅਚਾਨਕ ਸਟੇਸ਼ਨ ਤੇ ਬੈਠੀਆਂ ਸਵਾਰੀਆਂ 'ਚ ਇੱਕ ਹਿਲਜੁਲ ਸ਼ੁਰੂ ਹੋ ਗਈ ਸੀ, ਕਿਉਂਕਿ ਟ੍ਰੇਨ ਆ ਚੁੱਕੀ ਸੀ। ਸਾਰੀਆਂ ਸਵਾਰੀਆਂ ਚੜ੍ਹਨੀਆਂ ਸ਼ੁਰੂ ਹੋ ਗਈਆਂ। ਕਰਨਵੀਰ ਨੇ ਪਹਿਲਾਂ ਕੀਰਤ ਨੂੰ ਟ੍ਰੇਨ 'ਚ ਚੜ੍ਹਾਇਆ, ਫਿਰ ਉਸਦੇ ਬੇਟੇ ਨੂੰ ਚੁੱਕ ਕੇ ਕੀਰਤ ਨੂੰ ਫੜਾਇਆ ਤੇ ਮਗਰ ਹੀ ਆਪ ਚੜ੍ਹ ਗਿਆ। ਤਿੰਨੋਂ ਇੱਕ ਸੀਟ ਤੇ ਬੈਠ ਗਏ। ਕੀਰਤ ਦਾ ਬੇਟਾ ਖਿੜਕੀ ਵਾਲੇ ਪਾਸੇ ਬੈਠਾ ਸੀ, ਨਾਲ ਕੀਰਤ ਤੇ ਕੀਰਤ ਦੇ ਨਾਲ ਕਰਨਵੀਰ। ਟ੍ਰੇਨ ਵਿੱਚ ਭੀੜ ਹੋਣ ਕਰਕੇ ਉਹਨਾਂ ਦੋਵਾਂ ਦੇ ਬਦਨ ਆਪਸ ਵਿੱਚ ਸਪਰਸ਼ ਆਉਣ ਕਰਕੇ ਦੋਵਾਂ 'ਚ ਅਜੀਬ ਜਿਹੀ ਬੇਚੈਨੀ ਉਤਪੰਨ ਹੋ ਰਹੀ ਸੀ। ਸ਼੍ਰੀਨਗਰ ਤੋਂ ਬਨਿਹਾਲ ਤੱਕ ਰਾਹ 'ਚ ਨੌ ਸਟੇਸ਼ਨ ਆਉਂਦੇ ਹਨ, ਜਿੱਥੇ ਇਹ ਅੱਸੀ ਕਿਲੋਮੀਟਰ ਦਾ ਸਫ਼ਰ ਖੂਬਸੂਰਤ ਹੋਣ ਵਾਲਾ ਸੀ। ਉੱਥੇ ਇੱਕ ਦੂਜੇ ਬਾਰੇ ਵਿਛੜ ਕੇ ਬੀਤੇ ਵਰ੍ਹਿਆਂ ਬਾਰੇ ਜਾਣਨ ਦੀ ਉਤਸੁਕਤਾ ਵੀ ਵੱਧ ਗਈ ਸੀ। ਥੋੜ੍ਹੀ ਦੇਰ ਬਾਅਦ ਕਰਨਵੀਰ ਨੇ ਚੁੱਪ ਤੋੜੀ। ਕੀਰਤ, ਅੱਗੇ ਕੀ ਹੋਇਆ? ਹਾਂ ਸੱਚ, ਗੱਲ ਤਾਂ ਵਿੱਚ ਹੀ ਰਹਿ ਗਈ ਸੀ। ਕਿੱਥੇ ਸੀ ਮੈਂ? ਇੰਨੀ ਜਾਇਦਾਦ ਨੂੰ ਸੰਭਾਲਣ ਲਈ ਦੀਦੀ ਦੀ ਸੱਸ ਨੂੰ ਕੋਈ ਵਾਰਸ ਚਾਹੀਦਾ ਸੀ।
ਉਸਨੇ ਤੇਰੀ ਦੀਦੀ ਨੂੰ ਅੱਗੇ ਪਤਾ ਨਹੀਂ ਤੂੰ ਕੀ ਕਹਿਣਾ ਸੀ ਕੀਰਤ? ਕਰਨਵੀਰ ਨੇ ਟੁੱਟੀ ਹੋਈ ਗੱਲ ਦੀ ਲੜੀ ਦਾ ਸਿਰਾ ਕੀਰਤ ਦੇ ਹੱਥ ਫੜਾਉਂਦਿਆਂ ਕਿਹਾ। ਹਾਂ ਸੱਚ, ਅੱਗੇ ਦੱਸਦੀ ਹਾਂ। ਇੱਕ ਤਾਂ ਅੱਗ ਲੱਗਣਾ, ਚੇਤਾ ਬਾਹਲਾ ਮਾੜਾ ਹੋ ਗਿਆ ਮੇਰਾ, ਗੱਲ ਵੀ ਯਾਦ ਨਹੀਂ ਰਹਿੰਦੀ। ਇੰਨੀ ਜਾਇਦਾਦ ਨੂੰ ਸੰਭਾਲਣ ਲਈ ਦੀਦੀ ਦੀ ਸੱਸ ਨੂੰ ਕੋਈ ਵਾਰਸ ਚਾਹੀਦਾ ਸੀ। ਉਹਨੇ ਮੇਰੀ ਦੀਦੀ ਨੂੰ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ। ਦੀਦੀ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ। ਸਾਰਾ ਦਿਨ ਪਾਗਲਾਂ ਵਾਂਗ ਬੈਠੀ ਰਹਿੰਦੀ, ਪਰ ਜੀਜੂ ਮੋਹ ਬਹੁਤ ਕਰਦੇ ਸੀ ਦੀਦੀ ਦਾ। ਉਹ ਉਹਨਾਂ ਨੂੰ ਵੱਡੇ ਤੋਂ ਵੱਡੇ ਡਾਕਟਰ ਕੋਲ ਲੈ ਕੇ ਗਏ। ਇੱਕ ਦਿਨ ਅਸੀਂ ਹਲੇ ਉੱਠੇ ਹੀ ਸੀ, ਸਵੇਰੇ ਸਵੇਰੇ ਦੀਦੀ ਦਾ ਫੋਨ ਆਇਆ ਕਿ ਉਹ ਮਾਂ ਬਣਨ ਵਾਲੇ ਨੇ। ਅਸੀਂ ਸਾਰੇ ਬਹੁਤ ਖੁਸ਼ ਸੀ। ਅਸੀਂ ਗੁਰੂ ਘਰ ਜਾ ਕੇ ਰੱਬ ਦਾ ਸ਼ੁਕਰਾਨਾ ਕੀਤਾ, ਪਰ ਡਿਪਰੈਸ਼ਨ 'ਚ ਰਹੇ ਹੋਣ ਕਰਕੇ ਦੀਦੀ ਬਹੁਤ ਕਮਜ਼ੋਰ ਹੋ ਚੁੱਕੇ ਸਨ। ਮੈਂ ਉਹਨਾਂ ਦੀ ਦੇਖ-ਰੇਖ ਲਈ ਜੰਮੂ ਆ ਗਈ। ਦੀਦੀ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ। ਬਸ ਉਹਨਾਂ ਉਹ ਬੱਚਾ ਮੇਰੀ ਝੋਲੀ ਪਾਇਆ ਤੇ ਦੁਨੀਆ ਨੂੰ ਅਲਵਿਦਾ ਆਖ ਗਏ। ਮੇਰੇ ਭਾਂਜੇ ਦੀ ਉਮਰ ਸਿਰਫ ਇੱਕ ਦਿਨ ਸੀ ਜਦੋਂ ਦੀਦੀ ਇਸ ਨੂੰ ਦੁਨੀਆ 'ਚ ਮੇਰੇ ਕੋਲ ਛੱਡ ਕੇ ਚਲੇ ਗਏ। ਕੀਰਤ ਦੀਆਂ ਅੱਖਾਂ 'ਚ ਹੰਝੂ ਵਗ ਰਹੇ ਸਨ। ਉਹਨੇ ਆਪਣੇ ਸੱਜੇ ਹੱਥ ਨਾਲ ਘੁੱਟ ਕੇ ਕਰਨਵੀਰ ਦਾ ਖੱਬਾ ਹੱਥ ਘੁੱਟ ਕੇ ਫੜ ਰੱਖਿਆ ਸੀ ਤੇ ਆਪਣਾ ਸੱਜਾ ਹੱਥ ਪੋਲਾ ਪੋਲਾ ਆਪਣੇ ਬੇਟੇ ਕਰਨ ਦੇ ਸਿਰ ਵਿੱਚ ਫੇਰ ਰਹੀ ਸੀ ਤੇ ਅੱਖਾਂ ਉਹਦੀਆਂ ਅਡੋਲ ਖੜੀਆਂ ਸਨ। ਬਿਨਾਂ ਹਿੱਲੇ ਬਿਨਾਂ ਝਪਕੇ ਉਹ ਸਾਹਮਣੇ ਦੇਖ ਰਹੀਆਂ ਸਨ, ਜਿਵੇਂ ਸਿਰਫ ਦੇਖ ਰਹੀਆਂ ਹੋਣ, ਤੱਕ ਨਾ ਰਹੀਆਂ ਹੋਣ, ਜਿਸ ਨੂੰ ਅਸੀਂ ਖੁੱਲੀਆਂ ਅੱਖਾਂ 'ਚ ਸੌਣਾ ਕਹਿੰਦੇ ਹਾਂ। ਪਲੀਜ਼ ਰੋ ਨਾ ਕੀਰਤ, ਰੱਬ ਦੀਆਂ ਲਿਖੀਆਂ ਤੇ ਕਿਹੜਾ ਕਿਸੇ ਦਾ ਜ਼ੋਰ ਹੁੰਦਾ। ਬਸ ਜਿੰਨੀ ਵਿਓ ਮਾਤਾ ਲਿਖ ਦਿੰਦੀ ਆ, ਅਸੀਂ ਭੋਗ ਕੇ ਤੁਰ ਜਾਂਦੇ ਹਾਂ। ਫੇਰ ਕੀ ਹੋਇਆ ਉਸ ਤੋਂ ਬਾਅਦ? ਕਰਨਵੀਰ ਭਰੇ ਹੋਏ ਮਨ ਨਾਲ ਬੋਲਿਆ। ਉਧਰ ਦੀਦੀ ਦੀ ਅੰਤਿਮ ਰਸਮ ਹੋਈ, ਇੱਧਰ ਮੇਰੇ ਵਿਆਹ ਦੀ ਰਸਮ ਜੀਜੂ ਨਾਲ ਕਰਨ ਦਾ ਫੈਸਲਾ ਹੋ ਗਿਆ ਤੇ ਆਖਿਰ ਗਿਆ ਇੱਕ ਭੈਣ ਹੀ ਭੈਣ ਦਾ ਘਰ ਸਾਂਭਦੀ ਹੁੰਦੀ ਆ। ਮਤਰੇਈ ਮਾਂ ਨੇ ਇਸ ਬੱਚੇ ਨੂੰ ਰੋਟੀ ਨਹੀਂ ਦੇਣੀ। ਜਦ ਮੈਂ ਮਨਾ ਕਰਨਾ ਚਾਹਿਆ ਤਾਂ ਘਰਦਿਆਂ ਵੱਲੋਂ ਇੱਕ ਜ਼ਹਿਰ ਦੀ ਪੁੜੀ ਮੇਰੇ ਹੱਥ ਤੇ ਧਰ ਦਿੱਤੀ ਗਈ ਕਿ ਠੀਕ ਆ, ਕਰ ਆਪਣੀ ਮਰਜ਼ੀ, ਪਰ ਉਸ ਤੋਂ ਪਹਿਲਾਂ ਹਾਂ ਜ਼ਹਿਰ ਦੇ ਦੇ ਸਾਨੂੰ ਸਭ ਨੂੰ, ਤੇ ਸਭ ਤੋਂ ਪਹਿਲਾਂ ਸ਼ੁਰੂ ਇਸ ਬੱਚੇ ਤੋਂ ਕਰੀਂ ਤਾਂ ਕਿ ਸਾਰੀ ਉਮਰ ਮਾਂ ਬਾਰਾ ਪੁੱਤ ਮਤਰੇਈ ਤੋਂ ਝਿੜਕਾਂ ਨਾ ਖਾਂਦਾ ਰਵੇ। ਮੈਨੂੰ ਆਖਿਰ ਉਸ ਇਨਸਾਨ ਨਾਲ ਬੰਨ੍ਹ ਦਿੱਤਾ ਗਿਆ ਜਿਸ ਨੂੰ ਮੈਂ ਭਰਾ ਦੀ ਨਜ਼ਰ ਨਾਲ ਦੇਖਿਆ ਸੀ।
ਜੀਜੂ ਬਹੁਤ ਚੰਗੇ ਸੀ, ਪਰ ਹੁਣ ਉਹ ਮੇਰੇ ਜੀਜੂ ਨਹੀਂ ਸਨ, ਲੋਕਾਂ ਦੀ ਨਜ਼ਰ 'ਚ ਮੇਰੇ ਪਤੀ ਬਣ ਚੁੱਕੇ ਸਨ। ਪਰ ਤੈਨੂੰ ਪਤਾ ਕਰਨ, ਫਿਰ ਕੀਰਤ ਕਰਨ ਦੀਆਂ ਅੱਖਾਂ 'ਚ ਅੱਖਾਂ ਪਾਉਂਦੀ ਬੋਲੀ, ਬੇਸ਼ੱਕ ਅਸੀਂ ਲੋਕਾਂ ਦੀਆਂ ਨਜ਼ਰਾਂ 'ਚ ਪਤੀ ਪਤਨੀ ਸੀ, ਪਰ ਇੱਕ ਦੂਜੇ ਦੀਆਂ ਨਜ਼ਰਾਂ ਵਿੱਚ ਨਹੀਂ, ਕਿਉਂਕਿ ਜੀਜੂ ਕਦੇ ਦੀਦੀ ਨੂੰ ਭੁੱਲ ਹੀ ਨਹੀਂ ਸਕੇ। ਮੈਂ ਬਿਨ ਪਾਣੀ ਮੱਛੀ ਵਾਂਗ ਤੜਫਦੀ ਰਹਿਣਾ, ਮੈਂ ਤੈਨੂੰ ਯਾਦ ਕਰ ਕਰ ਸਾਰੀ ਰਾਤ ਰੋਂਦੀ ਰਹਿਣਾ। ਮੈਂ ਇਸ ਬੱਚੇ ਦਾ ਨਾਂ ਕਰਨ ਵੀ ਰੱਖ ਦਿੱਤਾ, ਪਰ ਕਰਨ ਅਸੀਂ ਕਦੇ ਇੱਕ ਰਾਤ ਵੀ ਇਕੱਠੇ ਬਿਤਾ ਕੇ ਨਹੀਂ ਦੇਖੀ। ਮੈਂ ਕਰਨ ਦੀ ਮਾਂ ਤਾਂ ਬਣ ਗਈ, ਪਰ ਆਪਣੇ ਪਤੀ ਦੀ ਪਤਨੀ ਅੱਜ ਤੱਕ ਨਹੀਂ ਬਣ ਸਕੀ। ਇੰਨਾ ਆਖ ਕੀਰਤ ਦਾ ਰੋਣ ਉੱਚੀ ਦੇਣੇ ਨਿਕਲ ਗਿਆ। ਸਾਰੇ ਡੱਬੇ ਦੀਆਂ ਸਵਾਰੀਆਂ ਉਹਨਾਂ ਵੱਲ ਦੇਖਣ ਲੱਗੀਆਂ, ਪਰ ਜਲਦੀ ਨਾਲ ਕੀਰਤ ਨੇ ਦੋਨੋਂ ਬੁੱਲ ਅੰਦਰ ਵੱਲ ਮੋੜ ਕੇ ਘੁੱਟ ਲਏ ਤਾਂ ਕਿ ਰੋਣ ਦੀ ਆਵਾਜ਼ ਬਾਹਰ ਨਾ ਨਿਕਲੇ। ਪਰ ਬੁੱਲ ਘੁੱਟ ਕੇ ਆਵਾਜ਼ ਰੁਕਦੀ ਆ, ਹੰਝੂ ਭਲਾ ਕਿੱਥੇ ਰੁਕਦੇ ਆ। ਟ੍ਰੇਨ ਅਨੰਤਨਾਗ ਪਹੁੰਚ ਚੁੱਕੀ ਸੀ। ਇੱਥੇ ਆ ਕੇ ਡਿੱਗਦੀ ਆ ਆਰ ਲੀਡਰ ਨਦੀ ਜੇਲਮ ਦਰਿਆ 'ਚ, ਜੋ ਬਹੁਤ ਵਿਸ਼ਾਲ ਰੂਪ ਲੈਂਦੀ ਆ। ਬੇਸ਼ੱਕ ਜੇਲਮ ਦੇ ਵਿੰਗ ਵਲੇਵੇਂ ਬਹੁਤ ਆ, ਪਰ ਜ਼ਿੰਦਗੀ ਦੇ ਵਿੰਗ ਵਲੇਵਿਆਂ ਦੇ ਸਾਹਮਣੇ ਤਾਂ ਕੁਝ ਵੀ ਨਹੀਂ ਹਨ। ਅਨੰਤਨਾਗ ਤੋਂ ਅੱਗੇ ਪਤਾ ਹੀ ਨਾ ਲੱਗਾ ਕਦ ਸੰਡੋਰਾ, ਕਾਜੀਗੁੱਡ ਤੇ ਹਿਲਰ ਸ਼ਾਹਬਾਦ ਗੁਜ਼ਰ ਗਏ ਤੇ ਉਹ ਸਿੱਧਾ। ਧੰਨਵਾਦ ਜੀ ਸਾਰਿਆਂ ਦਾ। ਬਾਕੀ ਕੱਲ ਦੇ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।